ਆ ਸਰ ਇਹ ਐਕਚੁਅਲੀ ਜੀਨਗਰ ਸਮਾਜ ਹੈ ਜੀ ਜੀਨਗਰ ਸਮਾਜ ਦਾ ਜਿਹੜਾ ਹੈ ਇਹ ਰਾਜਸਥਾਨ ਤੋਂ ਇੱਥੇ ਸ਼ਿਫਟ ਹੋਈ ਸੀਗੇ ਤੇ ਇਸ ਸਮਾਜ ਦੇ ਵਿੱਚ ਜਿਹੜਾ ਜੁੱਤੀ ਦਾ ਕੰਮ ਜਿਹੜਾ ਹੈ ਉਹ ਪੂਰੀ ਦੁਨੀਆ 'ਚ ਮਸ਼ਹੂਰ ਹੈ ਕੱਲੇ ਪਟਿਆਲਾ ਦੇ ਮਤਲਬ ਪੰਜਾਬ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਜੁੱਤੀ ਦਾ ਕੰਮ ਹੈ ਜੋ ਉਹ ਜੀਨਗਰ ਸਮਾਜ ਉਹਦੇ 'ਚ ਬਹੁਤ ਜ਼ਿਆਦਾ ਐਕਸਪਰਟ ਨੇ ਅੱਜ ਕੀ ਸੀਗਾ ਇਹਨਾਂ ਦੇ ਬੱਚਿਆਂ ਵਾਸਤੇ ਅਸੀਂ ਇੱਕ ਲਾਇਬ੍ਰੇਰੀ ਜਿਹੜੀ ਹੈ ਕੰਪਿਊਟਰਾਈਜ਼ਡ ਲਾਇਬ੍ਰੇਰੀ ਓਪਨ ਕੀਤੀ ਹੈ ਜੀ ਇਹ ਸਾਰੀ ਡੋਨੇਸ਼ਨ ਤੇ ਬੇਸਡ ਹੈ ਕੱਲਾ ਮੈਂ ਡੋਨੇਸ਼ਨ ਨਹੀਂ ਦਿੰਦੀ ਬਹੁਤ ਲੋਕ ਆਰੇ ਸਮਾਜ ਦੇ ਬੰਦੇ ਆ ਸਾਡੇ ਜਿਨ੍ਹਾਂ ਨੇ ਪੈਸਾ ਲਾ ਕੇ ਅੱਜ ਇੱਕ ਕੋਈ ਲਾਇਬ੍ਰੇਰੀ ਬਣਾਈ ਆ ਜੀ ਕੰਪਿਊਟਰਸ ਰੱਖਿਆ 20 ਤੋਂ ਜ਼ਿਆਦਾ ਕੰਪਿਊਟਰ ਹੈਗੇ ਸਾਡੇ ਕੋਲੇ ਤੇ ਸਾਡੇ ਕੋਲ ਜਿਹੜੇ ਸਮਾਜ ਦੇ ਹੀ ਟੀਚਰ ਆ ਜਿਹੜੇ ਬੱਚੇ ਪੜ੍ਹ ਲਿਖ ਗਏ ਆ ਉਹ ਛੋਟੇ ਬੱਚਿਆਂ ਨੂੰ ਪੜ੍ਹਾਉਣਗੇ ਇਹ ਸਾਰਾ ਕੁਝ ਮੁਫਤ ਹੈ ਜੀ ਕੋਈ ਫੀਸ ਨਹੀਂ ਲਈ ਜਾਊਗੀ ਇਹ ਸਾਰਾ ਜਿਹੜਾ ਹੈਗਾ ਇਹ ਰਕੇਸ਼ ਜੋਹਰ ਆ ਜੀ ਸਾਡੇ ਪ੍ਰਧਾਨ ਹੈ ਜੀ ਉਰੋਂ ਦੇ ਕਮੇਟੀ ਦੇ ਜੀਨਗਰ ਸਮਾਜ ਦੇ ਮੌਜੂਦਾ ਪੁਰਾਣੇ ਪ੍ਰਧਾਨ ਸੀਗੇ ਉਹ ਵੀ ਸਾਡੇ ਨਾਲ ਹੈ ਜੀ ਦੇ ਆਰਾਮ ਜੀ ਨੇ ਜੀ ਰਮੇਸ਼ ਜੀ ਹੈ ਜੀ ਬਲਬੀਰ ਜੀ ਹੈਗੇ ਸਾਡੇ ਨਾਲ ਇਹ ਸਾਰਿਆਂ ਦੇ ਸਹਿਯੋਗ ਨਾਲ ਅੱਜ ਲਾਇਬ੍ਰੇਰੀ ਦਾ ਉਦਘਾਟਨ ਹੋਇਆ ਇਹ ਪਹਿਲੀ ਲਾਇਬ੍ਰੇਰੀ ਐਸੀ ਹੋਊਗੀ ਜੋ ਕਿਸੇ ਸਮਾਜ ਨੇ ਆਪਣੇ ਬੱਚਿਆਂ ਵਾਸਤੇ ਕੰਪਿਊਟਰਾਈਜ਼ ਬਣਾ ਕੇ ਦਿੱਤੀ ਨੇ ਕਿ ਜਿਹੜਾ ਇਹ ਕੰਮ ਹੈਗਾ ਸਰਕਾਰ ਦਾ ਕੰਮ ਸੀ ਅੱਜ ਤੱਕ ਸਾਰਿਆਂ ਦੇ ਸਹਿਯੋਗ ਨਾਲ ਇਹ ਕੰਮ ਸਿਰੇ ਚੜਿਆ ਹੈ ਇਹ ਸਰਕਾਰ ਦਾ ਕਿੱਥੇ ਕਿੱਥੇ ਨਲਕੀ ਹੈ ਨਹੀਂ ਮੈਂ ਕਿਸੇ ਨੂੰ ਪੰਡਣਾ ਨਹੀਂ ਚਾਹੁੰਦਾ ਜੀ ਇਹ ਖੁਸ਼ੀ ਦਾ ਦਿਨ ਹੈ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦੇ ਸਾਰੇ ਹੀ ਆਪਣੇ ਆ ਮੈਂ ਇੱਕ ਗੱਲ ਜਾਣਨਾ ਜਦੋਂ ਇੱਥੋਂ ਪੜ ਕੇ ਪਹਿਲਾ ਬੱਚਾ ਕਿਤੇ ਸਰਕਾਰੀ ਨੌਕਰੀ ਲੱਗੂਗਾ ਨਾ ਕਾਮਯਾਬੀ ਉਦੋਂ ਮਿਲੂਗੀ ਸਹੀ ਹੈ ਸਮਾਜ ਦੇ ਬੱਚੇ ਦੀ ਗੱਲ ਹੈ ਵੀ ਹੋਰ ਵੀ ਸਮਾਜ ਦੇ ਬੱਚੇ ਆ ਕੇ ਕਬੂਲ ਸਿੱਖ ਸਕਦੇ ਆ ਮੈਂ ਕੋਈ ਵੀ ਆ ਸਕਦਾ ਜੀ ਉਰੇ ਐਸੀ ਕੋਈ ਪ੍ਰੋਬਲਮ ਨਹੀਂ ਹੈ ਜੇ ਕੋਈ ਹੋਰ ਬੱਚੇ ਆਉਂਦੇ ਆ ਸਾਡੇ ਵੱਲੋਂ ਵੈਲਕਮ ਹੈ ਬੱਚਿਆਂ ਦਾ ਕੋਈ ਇਹਦਾ ਸਮਾਜ ਬਣਿਆ ਭਲਾਈ ਕਰਨ ਵਾਸਤੇ ਕਿਸੇ ਨੂੰ ਰੋਕਣ ਵਾਸਤੇ ਨਹੀਂ ਬਣਿਆ ਜੀਨਗਰ ਸਮਾਜ ਹਰ ਸਮਾਜ ਨੂੰ ਜਿਹੜਾ ਹੈਗਾ ਐਕਸੈਪਟ ਕਰਦਾ ਹੈ ਵੈਲਕਮ ਕਰਦਾ ਹੈ ਕੋਈ ਬੱਚਾ ਜਿਹੜਾ ਉਹਨੇ ਪੜ੍ਹਨਾ ਵੀ ਚਾਵੇ ਅਸੀਂ ਮੰਨਾਂ ਨਹੀਂ ਕਰਾਂ। ਸਮੀਰ ਜੀ ਕਿੰਨੇ ਅੱਜ ਕੰਪਿਊਟਰ ਹੋਰੇ ਇੰਸਟਾਲ ਕੀਤੇ ਗਏ ਉਹਦੇ ਬਾਰੇ ਜਾਣਕਾਰੀ ਦੇ ਦਿਓ ਇੱਕ ਵਾਰੀ। 20 ਤੋਂ ਜ਼ਿਆਦਾ ਕੰਪਿਊਟਰ ਹੈ ਜੀ। 22 ਹੈ ਜਾਂ 27 ਹੈ ਸਮਥਿੰਗ ਠੀਕ ਹੈ ਕੰਪਿਊਟਰ ਆਲਰੇਡੀ ਇੰਸਟਾਲ ਹੋ ਚੁੱਕੇ ਆ ਵਰਕਿੰਗ ਆ ਇੰਟਰਨੈਟ ਆ। ਇਹ 에어 ਕੰਡੀਸ਼ਨਰ ਹੈ ਜੀ ਕਮਰਾ ਪੂਰਾ ਸਫਾਈ ਦਾ ਧਿਆਨ ਹੈ ਤੇ ਮੈਂ ਬੁੱਕਸ ਵੀ ਡੋਨੇਟ ਕਰ ਰਹੇ ਆ ਜੀ। ਬੁੱਕਸ ਵੀ ਵਿਚ ਜਾਂ 10 ਰੁਪਏ ਦੇ ਵਿੱਚ ਇੱਕ ਦਿਨ ਮਹੀਨੇ 'ਚ ਤਿੰਨ ਵਾਰੀ ਮੈਂ ਆਪ ਆ ਕੇ ਇੱਥੇ ਪੜਾਉਂਗਾ ਜੀ ਦੇਖੋ ਹਾਂ ਜੀ ਨਮਸਕਾਰ ਪਹਿਲਾਂ ਤਾਂ ਤੁਹਾਡੇ ਸਾਰਿਆਂ ਦਾ ਨਮਸਕਾਰ ਹੈ ਜੀ ਇਹ ਲਾਇਬ੍ਰੇਰੀ ਮੈਂ ਜੀ ਤੁਹਾਡੇ ਅੱਗੇ ਆਪਣਾ ਇੰਟਰੋਡਿਊਸ ਮੈਂ ਜੀ ਰਾਕੇਸ਼ ਕੁਮਾਰ ਜੁਈਆ ਪ੍ਰਧਾਨ ਸ਼੍ਰੀ RAMDEV ਜੀ ਨਿਕਰ ਸਭਾ ਪਟਿਆਲਾ ਜੀ ਇਹ ਸਾਡੇ ਬਜ਼ੁਰਗਾਂ ਦਾ ਸੁਪਨਾ ਸੀ ਇੱਕ ਲਾਇਬ੍ਰੇਰੀ ਕਾਫੀ ਅਸੀਂ 30 40 ਸਾਲਾਂ ਤੋਂ ਸੋਚ ਰਹੇ ਸੀ ਲਾਇਬ੍ਰੇਰੀ ਬਣਾਈਏ ਲਾਇਬ੍ਰੇਰੀ ਬਣਾਈਏ ਪਹਿਲਾਂ ਪੜਨ ਲਈ ਲਾਇਬ੍ਰੇਰੀ ਚਾਹੀਦੀ ਸੀ ਹੁਣ ਡਿਜੀਟਲ ਜਮਾਨਾ ਆ ਗਿਆ ਕੰਪਿਊਟਰ ਲਾਇਬ੍ਰੇਰੀ ਜਦੋਂ ਮੈਂ ਜਿੱਤ ਗਿਆ ਤਾਂ ਮੈਂ ਇੱਕ ਐ ਘੋਸ਼ਣਾ ਕੀਤੀ ਸੀ ਮੈਂ ਕਿ ਬਹੁਤ ਜਲਦੀ ਜਲਦੀ 3-4 ਕੰਪਿਊਟਰ ਦੀ ਮੈ ਡਿਜੀਟਲ ਲਾਇਬ੍ਰੇਰੀ ਤਿਆਰ ਕਰਾਂਗਾ ਜੀ ਫਿਰ ਉਹਦੇ ਬਾਅਦ ਸਾਡੇ ਦਾਨੀ ਸੱਜਣ ਨਾਲ ਗੱਲ ਹੋਈ ਫਿਰ ਸਮੇਰ ਜੀ ਮਿਲੇ ਸਾਨੂੰ ਜੀ ਅਸੀਂ ਸਮੇਰ ਜੀ ਅੱਗੇ ਗੱਲ ਰੱਖੀ ਮੈਂ ਸਰ ਸਾਡੇ ਇੱਕ ਸੁਪਨਾ ਹੈ ਇਹ ਕਹਿੰਦੇ ਬੋਲੋ ਕਿੰਨਾ ਡੋਨੇਸ਼ਨ ਚਾਹੀਦਾ ਮੈਂ ਕਿ ਜ਼ਿਆਦਾ ਨਹੀਂ ਤੁਸੀਂ ਕਿਨਾ ਕਰ ਸਕਦੇ ਹੋ ਕ ਤੁਸੀਂ ਹੁਕਮ ਕਰੋ ਸਾਡੇ ਮੂੰਹ ਤੋਂ ਵੀ ਪੰਜ ਹੀ ਨਿਕਲਿਆ ਇਹਨਾਂ ਨੇ ਕਿਹਾ ਓਕੇ ਉਸ ਟਾਈਮ ਹੀ ਓਕੇ ਬਾਈ ਹੈਂਡ ਬਣਾ ਲੈ ਕਹਿ ਸਾਨੂੰ ਖੜਾਰੇ ਜੀ ਮੈਂ ਕੈਸ ਨਹੀਂ ਲੈਣਾ ਅਸੀਂ ਚੈੱਕ ਲੈਂਦੇ ਹਾਂ ਤੁਸੀਂ ਸਭਾ ਚ ਆਓ ਤੁਹਾਡਾ ਮਾਨ ਸਮਾਨ ਉਸ ਦਿਨ ਤੋਂ ਬਾਅਦ ਰ 5 ਲੱਖ 5 ਲੱਖ ਰੁਪਏ ਇਹਨਾਂ ਨੇ ਆਪਣੀ ਅਮਾਉਂਟ ਇਹਨਾਂ ਤੋਂ ਜ਼ਿਆਦਾ ਗਈ ਸੀ ਅਸੀਂ ਗਏ ਵੀ ਠੀਕ ਹੈ ਉਹਦੇ ਬਾਅਦ ਸਾਡੇ ਸਮਾਜ ਦੇ ਦਾਨੀ ਸੱਜਣ ਹੈ ਉਹਨਾਂ ਨੇ ਵੀ ਸਾਨੂੰ ਖੁੱਲ ਕੇ দান ਦਿੱਤਾ ਅੱਜ ਇੱਕ ਕੰਪਿਊਟਰ ਲਾਇਬ੍ਰੇਰੀ ਬਿਲਕੁਲ ਓਕੇ ਹੈ 4 ਬੁੱਕ ਰੈਂਕਾ ਹੈ 25 30 ਕੁਰਸੀਆਂ ਹੈ ਵੀ ਆਪਣੇ ਕੰਪਿਊਟਰ ਟੇਬਲ ਹੈ 10 ਸਟੱਡੀ ਟੇਬਲ ਹੈ ਜੀ